ਪੰਜਾਬ ਸਰਕਾਰ ਰੋਜ਼ਗਾਰ ਦੇਣ ਦੇ ਵੱਡੇ ਵੱਡੇ ਦਾਅਵੇ ਕਰਦੀ ਹੈ, ਪਰ ਬੇਰੋਜ਼ਗਾਰੀ ਕਿਸ ਤਰ੍ਹਾਂ ਪੰਜਾਬ ਤੇ ਹਾਵੀ ਹੋ ਚੁੱਕੀ ਹੈ, ਇਸ ਦੀ ਮਿਸਾਲ ਉਸ ਵੇਲੇ ਵੇਖਣ ਨੂੰ ਮਿਲੀ ਜਦੋਂ ਨਗਰ ਨਿਗਮ ਵਿੱਚ ਬੇਲਦਾਰਾਂ ਦੀਆਂ ਅਠਤਾਲੀ ਅਸਾਮੀਆਂ ਲਈ ਬੱਤੀ ਸੌ ਦੇ ਕਰੀਬ ਉਮੀਦਵਾਰਾਂ ਦੀਆਂ ਅਰਜ਼ੀਆਂ ਆਈਆਂ। ਇਹਨਾਂ ਅਠਤਾਲੀ ਅਸਾਮੀਆਂ ਦੇ ਵਿੱਚੋਂ ਬੱਤੀ ਤੇ ਆਲਰੇਡੀ ਬੇਲਦਾਰ ਕੱਚੇ ਤੌਰ ਤੇ ਕੰਮ ਕਰ ਰਹੇ ਨੇ, ਜਦਕਿ ਬਾਕੀਆਂ ਦੀਆਂ ਅਸਾਮੀਆਂ ਲਈ ਅਰਜ਼ੀਆਂ ਆਉਣੀਆਂ ਸ਼ੁਰੂ ਹੋ ਗਈਆਂ ਨੇ। ਇਸ ਸੰਬੰਧੀ ਜਦਕਿ ਕੱਚੇ ਬੇਲਦਾਰਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਸਰਕਾਰ ਪੱਕੇ ਕਰੇ ਤੇ ਉਹਨਾਂ ਦਾ ਵੀ ਰੋਜ਼ਗਾਰ ਪੱਕਾ ਹੋਣਾ ਚਾਹੀਦਾ।
ਅਸੀਂ ਮਾਨਸਾ ਜ਼ਿਲ੍ਹਾ ਸਾਡਾ ਪਿੰਡ ਉੱਭਾ ਜੀ।
ਮਾਨਸਾ ਤੋਂ।
ਹਾਂਜੀ।
ਅਹ ਕਾਹਦੀ ਪੋਸਟ ਵਾਸਤੇ ਅਪਲਾਈ ਕਰ ਰਹੇ ਹੋ?
ਆਹ ਜਿਹੜੀ ਪੋਸਟ ਨਗਰ ਨਿਗਮ 'ਚ ਇੱਥੇ ਰੱਖਣੇ ਆ ਜਿਹੜੀ ਬੇਲਦਾਰ ਜੀ, ਉਹਨਾਂ ਵਾਸਤੇ ਅਪਲਾਈ ਕਰਨਾ ਹੈ ਜੀ। ਵੈਸੇ ਤਾਂ ਔਨਲਾਈਨ ਹੈ ਨਹੀਂ ਫਾਰਮ ਨੇ, ਤਾਂ ਕਰਕੇ ਇੱਥੇ ਆਉਣਾ ਪਿਆ। ਆਫਲਾਈਨ ਜਿਹੜੀ ਪੋਸਟ ਉਹਦਾ ਕਰਕੇ ਦੇਖੋ ਇੰਨੀਆਂ ਲਾਈਨਾਂ ਲੱਗ ਲੰਮੀਆਂ ਲਾਉਣੀਆਂ ਪਈਆਂ ਅਤੇ ਟਾਈਮ ਵੀ ਸਾਡਾ ਖਰਾਬ ਹੋ ਰਿਹਾ। ਦੇਖੋ ਆਉਣਾ ਪਿਆ ਕਿਉਂਕਿ ਡਿਪਾਰਟਮੈਂਟ ਦੇ ਹੁਕਮ ਹੀ ਇਹੋ ਜਿਹੇ ਨੇਗੇ, ਤਾਂ ਕਰਕੇ ਸਾਨੂੰ ਇੱਥੇ ਸਫਰ।
ਤੁਹਾਡੀ ਕੁਆਲੀਫਿਕੇਸ਼ਨ ਕੀ ਹੈਗੀ ਹੈ?
ਪੋਸਟ ਗ੍ਰੈਜੂਏਟ ਆ ਸਰ।
ਪੋਸਟ ਗ੍ਰੈਜੂਏਟ ਹੈ।
ਹਾਂਜੀ।
ਤੇ ਤੁਹਾਨੂੰ ਲੱਗਦਾ ਵੀ ਪੋਸਟ ਗ੍ਰੈਜੂਏਟ ਨੂੰ ਜਿਹੜੀ ਕਿ ਬੇਲਦਾਰ ਦੀ ਪੋਸਟ ਜਿਹੜੀ ਠੀਕ ਰਹੂਗੀ?
ਫਿਰ ਹੋਰ ਕੋਈ ਹੱਲ ਹੀ ਨਹੀਂ ਸਰ। ਦੇਖੋ ਜੀ, ਹੈ ਨਾ ਵੀ ਆਪਾਂ ਦੇਖੀ ਜਾਵਾਂਗੇ ਹੋਰ ਪੋਸਟਾਂ ਦੇ ਵਾਸਤੇ, ਪਰ ਭਰੀ ਜਾਂਦੇ ਹਾਂ, ਅਪਲਾਈ ਕਰੀ ਜਾਂਦੇ ਹਾਂ, ਪਰ ਉੱਧਰ ਜਦੋਂ ਕੋਈ ਨਹੀਂ ਸ਼ੋਅ ਹੋ ਰਿਹਾ ਤਾਂ ਆਪਾਂ ਨੂੰ ਸਰਕਾਰੀ ਜੋਬ ਵਾਸਤੇ ਦੇਖੋ ਇੱਧਰ ਚਾਹੀਦੀ ਆਉਣਾ ਹੀ ਪਊਗਾ ਜੀ। ਹੁਣ ਵੈਸੇ ਦੇਖੋ ਅੱਠਵੀਂ ਪੇਜ 'ਤੇ ਜੀ ਪੋਸਟ ਤਾਂ, ਪਰ ਹੁਣ ਐਮ ਏ ਕਰਕੇ ਵੀ ਦੇਖੋ ਫਿਰਦੇ ਹਾਂ ਜੀ, ਹੁਣ ਊਂ ਤਾਂ ਚੱਲੀ ਜਾਂਦੇ ਨੇ, ਨੈਟ ਨੁੱਟ ਵੀ ਭਰਿਆ ਹੋਇਆ ਜੀ। ਅਤੇ
ਜ਼ਿਆਦਾਤਰ ਇੱਥੇ ਕਿ- ਕਿੰਨੀ ਕੁਆਲੀਫਿਕੇਸ਼ਨ ਦੇ ਤੁਹਾਨੂੰ ਮਿਲ ਰਹੇ ਤੁਹਾਡੇ ਸਾਥੀ ਜਿਹੜੇ ਇੱਥੇ ਆਏ?
ਜ਼ਿਆਦਾਤਰ ਜੀ ਐਮ ਏ ਵਾਲੇ ਵੀ ਮਿਲ ਰਹੇ ਨੇ, ਜ਼ਿਆਦਾਤਰ ਵਿੱਚ ਬੀ ਐਡ ਵਾਲੇ ਵੀ ਖੜ੍ਹੇ ਨੇ ਜੀ, ਦੇਖੋ ਬੀ ਟੈਕ ਵਾਲੇ, ਐਮ ਟੈਕ ਵਾਲੇ ਵੀ ਖੜ੍ਹੇ ਨੇ। ਮੁੰਡੇ ਨੂੰ ਪੁੱਛਿਆ ਜੀ, ਉਹ ਬਹੁਤ ਬਹੁਤ ਦੂਰੋਂ ਆਏ ਨੇ, ਬੋਹਰ ਵਗੈਰਾ ਬਠਿੰਡੇ ਬਠਿੰਡੇ ਤੋਂ, ਹੈ ਨਾ। ਅਤੇ
ਤੇ ਅਹ, ਬੇਲਦਾਰ ਦਾ ਕੰਮ ਕੀ ਹੁੰਦਾ ਪਤਾ ਤੁਹਾਨੂੰ?
ਹਾਂਜੀ ਸਰ, ਵੀ ਬੇਲਦਾਰ ਦਾ ਕੰਮ ਆ ਵੀ ਕਿਸੇ ਵੀ ਨਗਰ ਨਿਗਮ ਦੇ ਵਿੱਚ ਸਫਾਈ ਵਗੈਰਾ ਕਰਨਾ, ਜਿਵੇਂ ਉੱਥੋਂ ਤਿਆਰ ਕਰਕੇ ਉਹਨਾਂ ਨੂੰ ਟ੍ਰੇਨਿੰਗ ਵਗੈਰਾ ਦੇਣਗੇ, ਗਾਹਾਂ ਦੱਸਿਆ ਜਾਊਗਾ ਵੀ ਤੁਸੀਂ ਜਿਹੜੇ ਇੱਥੇ ਸਫਾਈ ਕਰਨਾ ਗਾ, ਜਾਂ ਨਹਿਰੀ ਮਹਿਕਮੇ 'ਚ ਵੀ ਮਾੜਾ ਮੋਟਾ ਦੱਸ ਦੇਣਗੇ ਜੀ ਉਹ।
ਬੇਲਦਾਰ ਜਿਵੇਂ ਨਾ ਨਗਰ ਨਿਗਮ 'ਚ ਕੋਈ ਵੀ ਆਪਾਂ ਨੂੰ ਨਹਿਰੀ ਮਹਿਕਮੇ ਦਾ ਡਿਪਾਰਟਮੈਂਟ 'ਚ ਆ ਜਾਂਦਾ ਜੀ, ਜਾਂ ਹੋਰ ਸੀਵਰੇਜ ਡਿਪਾਰਟਮੈਂਟ 'ਚ ਆ ਜਾਂਦਾ, ਉਹਦੇ 'ਚ ਕੰਮ ਦੇ ਵਾਸਤੇ ਬੰਦੇ ਰੱਖਣੇ ਹੁੰਦੇ ਜੀ, ਉਹਦੇ ਕਰਕੇ ਰੱਖਣੇ।
ਪਾਈਪਾਂ ਨੂੰ ਠੀਕ ਠੂਕ ਕਰਨਾ ਹੁੰਦਾ ਜੀ, ਸਫਾਈ ਕਰਨੀ ਹੁੰਦੀ ਪਾਈਪਾਂ ਦੀ।
ਹਾਂਜੀ ਹਾਂਜੀ
ਪੋਸਟ ਗ੍ਰੈਜੂਏਟ ਕਰਕੇ ਇਦਾਂ ਦੀ ਪੋਸਟ ਨੂੰ ਤੁਸੀਂ ਕਿੱਦਾਂ ਦੇ
ਸਰ, ਹਜੇ ਤਾਂ ਚਲੋ ਏਜ ਵੀ ਘੱਟ ਹੈ ਜੀ, ਪਰ ਟੈਸਟਿੰਗ ਤੇਰੀ ਚੱਲੀ ਜਾਂਦੀ ਜੀ, ਉਹਦੇ ਕਰਕੇ ਜੋ ਵੀ ਕੋਈ ਪੋਸਟ ਹੁੰਦੀ ਹੈ ਸਾਨੂੰ ਅਪਲਾਈ ਕਰਨੀ ਚਾਹੀਦੀ ਹੈ, ਪਰ ਇਹ ਆਨਲਾਈਨ ਨਹੀਂ ਹੈਗਾ, ਇਸ ਕਰਕੇ ਅਸੀਂ ਆਫਲਾਈਨ ਆਏ ਜੀ।
ਅਹ, ਕਿੰਨੇ ਕੁ ਤੁਹਾਡੇ ਹਿਸਾਬ ਨਾਲ ਕੈਂਡੀਡੇਟ ਆਏ ਹੋਣਗੇ ਇੱਥੇ?
ਕੈਂਡੀਡੇਟ ਦਸ ਹਜ਼ਾਰ ਦੇ ਲਗਭਗ ਤਾਂ ਹੋਊ ਜੀ। ਪਹਿਲਾਂ ਅਪਲਾਈ ਵੀ ਕਰ ਚੁੱਕੇ ਨੇ, ਪੰਤਾਲੀ ਸੌ ਤਾਂ ਆਪਾਂ ਨੂੰ ਵੇਰਵਾ ਆਇਆ ਹੋਇਆ ਜੀ ਪਹਿਲਾਂ, ਪੰਜ ਹਜ਼ਾਰ ਦੇ ਲਗਭਗ ਹੁਣ ਦੁਬਾਰੇ ਅਪਲਾਈ ਕਰ ਜਾਣਗੇ ਜੀ।
ਅਹ, ਕੀ ਲੱਗਦਾ ਤੁਹਾਨੂੰ ਪੰਜਾਬ ਸਰਕਾਰ ਦਾ ਜਿਹੜੀਆਂ ਇੱਦਾਂ ਦੀਆਂ ਪੋਸਟਾਂ ਕੱਢ
ਪੰਜਾਬ ਸਰਕਾਰ ਆਪਾਂ ਦੇਖੀ ਦੋ ਹਜ਼ਾਰ ਬਾਈ ਤੋਂ ਬਾਅਦ ਦੀ ਹਜੇ ਤੱਕ ਤਾਂ ਠੀਕ ਕੱਢੀ ਜਾਂਦੀ ਜੀ ਪੋਸਟਾਂ ਜੀ, ਕਿਉਂਕਿ ਪਹਿਲਾਂ ਪੋਸਟਾਂ ਆਈਆਂ ਨਹੀਂ ਸੀ, ਉਹਦੇ ਕਰਕੇ ਰੁਜ਼ਗਾਰ ਵਧੀਆ ਵਧਿਆ ਨਹੀਂ ਸੀ, ਇਸ ਕਰਕੇ ਪੜ੍ਹਾਈ ਤਾਂ ਕਰੀ ਜਾਂਦੇ ਨੇ ਜੀ, ਪਰ ਕਿੱਤਾ ਆਪ ਵੀ ਨਹੀਂ ਕਰਦੇ ਜੀ ਕੋਈ, ਲੋਕ ਬਾਹਰ ਜਾਈ ਜਾਂਦੇ ਜੀ। ਪਹਿਲੀ ਗੱਲ ਤਾਂ ਪਲੱਸ ਟੂ ਤੋਂ ਬਾਅਦ ਤਾਂ ਲੋਕ ਬਾਹਰ ਹੀ ਜਾਈ ਜਾਂਦੇ ਜੀ।
ਹਾਂਜੀ, ਨਗਰ ਨਿਗਮ ਮੋਗਾ 'ਚ ਬੇਲਦਾਰ ਹਾਂ ਜੀ ਬਤੌਰ, ਅਤੇ ਮੈਨੂੰ ਦੋ ਹਜ਼ਾਰ ਤਿੰਨ ਤੋਂ ਮੈਂ ਕੰਮ ਕਰ ਰਿਹਾ ਜੀ ਇੱਥੇ। ਅਤੇ ਅੱਜ ਜਦੋਂ ਵੇਖਿਆ ਵੀ ਸਾਡੀ ਹੁਣ ਅਸੀਂ ਲੜ ਘੁਲ ਕੇ ਤਿੰਨ ਤਿੰਨ ਚਾਰ ਚਾਰ ਮਹੀਨੇ ਤਨਖਾਹਾਂ ਕਟਾ ਕੇ ਅਸੀਂ ਭੁੱਖ ਹੜਤਾਲ ਵੀ ਰੱਖੀ ਜੀ, ਅਸੀਂ ਆਪਦੇ ਬੱਚਿਆਂ ਨੂੰ ਵੀ ਭੁੱਖੇ ਰੱਖਿਆ ਪੰਦਰਾਂ ਪੰਦਰਾਂ ਵੀਹ ਵੀਹ ਦਿਨ, ਤਿੰਨਾਂ ਤਿੰਨਾਂ ਮਹੀਨੇ ਤਨਖਾਹ ਕਟਾਈ ਅਸੀਂ। ਜਦੋਂ ਅੱਜ ਸਾਡੇ ਬੰਦਿਆਂ ਨੇ ਜਾਂ ਅਸੀਂ ਲੜ ਘੁਲ ਕੇ ਮਤੇ ਲਿਆਂਦੇ ਹੜਤਾਲਾਂ ਕਰਕੇ, ਅੱਜ ਸਾਨੂੰ ਕੋਈ ਵੇਖਣ ਨੂੰ ਹੋਰ ਸੀਨ ਮਿਲ ਰਿਹਾ ਇੱਥੇ। ਅਸੀਂ ਉਹ ਪੁਰਾਣੇ ਬੰਦੇ ਕਿੱਧਰ ਜਾਵਾਂਗੇ ਜੀ? ਇੱਥੇ ਮੇਲਾ ਲਾਇਆ ਜੀ ਇਹਨਾਂ ਨੇ ਅਫਸਰਾਂ ਨੇ ਰਲ ਮਿਲ ਕੇ। ਅਸੀਂ ਤਾਂ ਇੱਕ ਗੱਲ ਕਹਿਣਾ ਚਾਹੁੰਦੇ ਜੀ ਪ੍ਰਸ਼ਾਸਨ ਨੂੰ ਤੇ ਇਹਨਾਂ ਅਧਿਕਾਰੀਆਂ ਨੂੰ, ਜੇ ਸਾਡੇ ਚੋਂ ਇੱਕ ਵੀ ਬੰਦਾ ਹੀ, ਬੱਤੀ ਬੰਦੇ ਕੰਮ ਕਰਦੇ ਬਤੌਰ, ਸਾਰੇ ਪੰਦਰਾਂ ਵੀਹ ਸਾਲ ਤੋਂ ਪੁਰਾਣੇ ਆ ਜੀ। ਜੇ ਸਾਡਾ ਇੱਕ ਹੀ ਬੰਦਾ ਰਹਿ ਗਿਆ, ਅਸੀਂ ਤਾਂ ਇੱਥੇ ਤੇਲ ਪਾ ਕੇ ਮਰ ਜਾਂਗੇ ਜੀ। ਜਿਹਨਾਂ ਨਾਲੇ ਉਹਨਾਂ ਨੂੰ ਮਾਰਾਂਗੇ, ਨਾਲੇ ਆਪ ਮਾਰਾਂਗੇ। ਸਾਡੇ ਜਿਹਾ ਕੋਈ ਬੰਦਾ ਰਹਿ ਗਿਆ ਜੀ।
ਜਿਹੜੇ ਬੱਤੀ ਬੰਦੇ ਆਲਰੇਡੀ ਕੰਮ ਕਰ ਰਹੇ, ਕਿੰਨੀ ਦੇਰ ਤੋਂ ਕੰਮ ਕਰ ਰਹੇ ਨੇ?
ਸਰ, ਪੰਦਰਾਂ ਵੀਹ ਸਾਲ ਤੋਂ ਸਾਰੇ ਪੁਰਾਣੇ ਨੇ। ਦੋ ਤਿੰਨ ਬੰਦੇ ਸਾਡੇ ਬੇਲਦਾਰ ਮਰ ਵਿੱਚੋਂ ਮਰ ਗਏ, ਪਿੱਛੋਂ ਐਕਸਪਾਇਰ ਹੋ ਗਏ ਜੀ।
ਤੇ ਹੁਣ ਜਿਹੜੀ ਇਹਨਾਂ ਨੇ ਨਵੀਂ ਭਰਤੀ ਸ਼ੁਰੂ ਕੀਤੀ ਹੈਗੀ ਆ, ਐਪਲੀਕੇਸ਼ਨ ਲੈ ਰਹੇ ਨੇ, ਅਹ ਤੁਹਾਡੇ ਹਿਸਾਬ ਨਾਲ ਕਿੰਨੀ ਕੁ ਐਪਲੀਕੇਸ਼ਨ ਆ ਗਈ ਹੋਊਗੀ?
ਐਪਲੀਕੇਸ਼ਨ ਸਰ ਘੱਟੋ ਘੱਟ ਵੀ ਛੇ ਸੱਤ ਹਜ਼ਾਰ ਹੋ ਗਈ ਹੋਣੀ ਐਪਲੀਕੇਸ਼ਨ, ਤੇ ਪੋਸਟਾਂ ਤਾਂ ਸਾਰੇ ਅੜਤਾਲੀ ਆ, ਚੋਂ ਬੱਤੀ ਤੇਤੀ ਬੰਦੇ ਕੰਮ ਕਰਦੇ ਆ, ਚੌਂਤੀ ਬੰਦੇ ਕੰਮ ਕਰ ਰਹੇ ਆ ਆਲਰੇਡੀ।
ਮਤਲਬ ਕਿ ਤੁਹਾਡੇ ਤੁਹਾਡਾ ਕੀ ਕਹਿਣਾ, ਤੁਹਾਡੀ ਕੀ ਮੰਗ ਹੈਗੀ ਹੈ?
ਸਾਡੀ ਮੰਗ ਸਰ ਇਹੀ ਹੈ ਜੀ, ਪ੍ਰਸ਼ਾਸਨ ਨੂੰ, ਸਾਰੇ ਅਧਿਕਾਰੀਆਂ ਨੂੰ ਸਾਡੇ ਤਾਂ ਇਹੀ ਮੰਗ ਆ, ਪੁਰਜ਼ੋਰ ਹੱਥ ਜੋੜ ਕੇ ਬੇਨਤੀ ਇਹਨਾਂ ਨੂੰ ਇਹ ਕਰਦੇ ਵੀ ਸਾਨੂੰ ਜਿਹੜੇ ਸਾਡਾ ਬੰਦਾ ਬੱਤੀਆਂ ਸਾਡਾ ਕੋਈ ਨਾ ਰਵੇ, ਹੋਰ ਜਿੰਨੇ ਜਾਣ ਨੂੰ ਬੰਦੇ ਜਿਹਨੂੰ ਮਰਜ਼ੀ ਲਾ ਲਵੇ, ਸਾਨੂੰ ਕੋਈ ਇਤਰਾਜ਼ ਨਹੀਂ। ਸਾਡੇ ਬੰਦੇ ਜਿਹੜੇ ਪੁਰਾਣੇ ਲੱਗੇ ਆ ਵੀ ਪਹਿਲ ਉਹਨਾਂ ਦੀ ਹੋਣੀ ਚਾਹੀਦੀ ਹੈ, ਸਾਡੀ ਤਾਂ ਇਹ ਮੰਗ ਹੈ ਜੀ।
ਸਾਡੇ ਕੋਲ ਜੀ ਪੈਂਤੀ ਸੌ ਤੱਕ ਆ ਗਈਆਂ ਜੀ, ਬਾਈ ਹੈਂਡ ਪੈਂਤੀ ਸੌ ਤੱਕ, ਤੇ ਅਠਤਾਲੀ ਪੋਸਟਾਂ ਜੀ।
ਅੜਤਾਲੀ ਦੇ ਵਿੱਚੋਂ ਕੁਛ ਆਲਰੇਡੀ ਵਰਕ ਵੀ ਕਰ ਰਹੇ ਪਹਿਲਾਂ ਬੰਦੇ, ਪਤਾ ਲੱਗਿਆ?
ਹਾਂਜੀ, ਸਾਡੇ ਬੇਲਦਾਰ ਵੀਹ ਵੀਹ ਸਾਲਾਂ ਤੋਂ ਵਰਕ ਕਰਦੇ ਪਏ ਜਿਹੜੇ, ਉਹ ਸਮਥਿੰਗ ਉਹ ਵੀ ਹੋਊਗੇ ਤੀਹ ਦੇ ਨੇੜੇ ਤੇ।
ਤੇ ਕੀ ਕੁਆਲੀਫਿਕੇਸ਼ਨ ਕੀ ਰੱਖੀ ਸੀ ਜੀ ਇਹਦੇ ਪੋਸਟ ਵਾਸਤੇ?
ਕੁਆਲੀਫਿਕੇਸ਼ਨ ਦਾ ਅਸੀਂ ਵੈਸੇ ਤਾਂ ਅੱਠਵੀਂ ਪਾਸ ਤੇ ਐਕਸਪੀਰੀਅੰਸ ਨਾਲ ਚਾਹੁੰਦੇ ਸੀ ਵੀ ਐਕਸਪੀਰੀਅੰਸ ਜਿੰਨਾ ਹੋਵੇ, ਤੇ ਬਟ ਜਿਵੇਂ ਕੋਈ ਐਮ ਏ ਵਾਲੇ ਵੀ ਆ ਰਹੇ ਆ, ਬੀ ਏ ਵਾਲੇ ਵੀ ਆ ਰਹੇ, ਸਾਰੇ ਆ ਰਹੇ।
ਲਾਸਟ ਡੇਟ ਕੀ ਹੈ ਜੀ ਇਹਦੀ ਆਪਣੀ?
ਲਾਸਟ ਤਰੀਕ ਜੀ ਇੱਕ ਤਰੀਕ ਆ ਜੀ, ਇੱਕ ਇੱਕ ਚੌਵੀ।
ਇੱਕ ਤਰੀਕ ਹੈ ਜੀ। ਤੇ ਉਸ ਤੋਂ ਬਾਅਦ ਇੰਟਰਵਿਊ ਡੇਟ ਕਿਹੜੀ ਰੱਖੀ ਹੈ ਜੀ ਕਿ
ਉਹ ਸਰ ਅਜੇ ਕੋਈ ਡਿਸਾਈਡ ਨਹੀਂ ਹੋਈ, ਜਦੋਂ ਵੀ ਡਿਸਾਈਡ ਹੋਊਗੀ ਉਹਨਾਂ ਨੂੰ ਇਨਫੋਰਮ ਕੀਤਾ ਜਾਊਗਾ ਜਿਨ੍ਹਾਂ ਨੇ ਫੋਰਮ ਫਿਲ ਕੀਤੇ ਆ ਜੀ।
ਕਿੰਨੀ ਕੁ ਉਮੀਦ ਹੈ ਐਪਲੀਕੇਸ਼ਨ ਹੋਰ ਆ ਸਕਦੀ ਹੈ?
ਸਰ ਅੱਜ ਦਾ ਦਿਨ ਮੇਰੇ ਹਿਸਾਬ ਨਾਲ ਪੰਜ ਸੱਤ ਸੌ ਹਜ਼ਾਰ ਦੇ ਨਜ਼ਦੀਕ ਤਾਂ ਅੱਜ ਆ ਜਾਊਗੀਆਂ, ਬਾਕੀ ਇੱਕ ਤਰੀਕ ਨੂੰ ਫਿਰ ਫੋਰਮ ਜਮ੍ਹਾਂ ਹੋਊਗੇ।
Sir, M S C B Ed, C TET, P TET qualified.
Ma'am, ਇੰਨੀ ਕੁਆਲੀਫਿਕੇਸ਼ਨ ਕਰਨ ਤੋਂ ਬਾਅਦ ਕੀ ਤੁਹਾਨੂੰ ਬੇਲਦਾਰ ਦੀ ਜੌਬ ਅੱਛੀ ਲੱਗਦੀ ਹੈ, ਠੀਕ ਲੱਗਦੀ ਹੈ?
ਸਰ, ਅੱਛੀ ਤਾਂ ਵੈਸੇ ਨਹੀਂ ਲੱਗ ਰਹੀ ਜੇ ਮਤਲਬ ਕਿਹਾ ਜਾਵੇ ਤਾਂ, ਪਰ ਕੀ ਕਰਿਆ ਜਾਵੇ, ਹੁਣ ਸਾਡੇ ਇੰਡੀਆ 'ਚ ਜੋਬਸ ਹੈ ਹੀ ਨਹੀਂ। ਜਿੱਥੇ ਕੋਈ ਗੌਰਮੈਂਟ ਜੋਬ ਮਿਲ ਰਹੀ ਹੈ, ਸਾਨੂੰ ਇਹ ਕਿ ਐਟਲੀਸਟ ਕੁਛ ਤਾਂ ਮਿਲੇ, ਕਿਤੇ ਤਾਂ ਮਿਲੇ। ਮੇਰੀ ਹੁਣ ਜਿਵੇਂ ਕੁਆਲੀਫਿਕੇਸ਼ਨ ਦੇ ਅਕੋਰਡਿੰਗ ਤਾਂ ਮੈਨੂੰ ਟੀਚਰ ਆਫ ਇੰਗਲਿਸ਼ ਹੋਣਾ ਚਾਹੀਦਾ ਗਾ, ਮਾਸਟਰਸ ਆਫ ਇੰਗਲਿਸ਼ ਜਿਹੜੇ ਹੈਗੀ ਮੇਰੀ ਪ੍ਰੈਪਰੇਸ਼ਨ ਚੱਲ ਰਹੀ ਆ, ਵੈਕੈਂਸੀਜ਼ ਹੀ ਨਹੀਂ ਆ ਰਹੀਆਂ। Bhagwant mann ਸਰ ਤੱਕ ਅਪਰੋਚ ਕਰਨ ਲਈ ਅਸੀਂ ਸਿੱਖਿਆ ਮੰਤਰੀ ਨੂੰ ਪਤਾ ਨਹੀਂ ਕਿੰਨੇ ਕੁ ਵਾਰ ਜਿਹੜੇ ਹੈਗੇ ਆ ਮੰਗ ਪੱਤਰ ਦੇ ਚੁੱਕੇ ਆ ਕਿ ਸਾਡੀਆਂ ਵੈਕੈਂਸੀਜ਼ ਕੱਢੀਆਂ ਜਾਣ, ਸਾਡੀ ਸੁਣੀ ਨਹੀਂ ਜਾ ਰਹੀ।
ਮੈਮ, ਜਿੱਦਾਂ ਹੁਣ ਕਿੰਨੀਆਂ ਪੋਸਟਾਂ ਦੱਸ ਰਹੇ ਹੈਗੇ ਨੇ ਇੱਥੇ?
ਅਠਤਾਲੀ ਸਰ।
ਅਠਤਾਲੀ। ਤੇ ਕਿੰਨੇ ਕੈਂਡੀਡੇਟ ਤੁਹਾਡੇ ਹਿਸਾਬ ਨਾਲ ਅਪਲਾਈ ਕਰ ਚੁੱਕੇ ਹੋਣਗੇ?
ਸਰ, ਇੱਥੇ ਜਦੋਂ ਮੈਂ ਮੇਰਾ ਨੰਬਰ ਹੈਗਾ ਸੀਗਾ ਛੱਤੀ ਸੌ ਛਿਆਲੀ, ਛੱਤੀ ਸੌ ਛਿਆਲੀਵਾਂ ਨੰਬਰ ਹੈ, ਮਤਲਬ ਕਿਤੇ ਅਜੇ ਹਜ਼ਾਰ ਮੇਰੇ ਹਿਸਾਬ ਨਾਲ ਖੜੇ ਹੋਣਗੇ ਇੱਥੇ ਲਾਈਨ 'ਚ।
ਕੈਟਾਗਰੀ ਤਾਂ ਜੀ ਪਹਿਲਾਂ ਤਾਂ ਸਾਰਿਆਂ ਦਾ ਹੀ ਸਤਿਕਾਰ ਆ, ਕਿਉਂਕਿ ਵੱਖ ਵੱਖ ਧਰਮ ਦੇ, ਕਿਉਂਕਿ ਕਹਿ ਲਓ ਮਾਨਸ ਕੀ ਜਾਤ ਸਭ ਏਕੈ ਪਹਿਚਾਨਬੋ। ਜਿਹੜਾ ਕਿ ਗੱਲ ਕਰੀਏ ਹਰੇਕ ਵੀਰ ਵਾਸਤੇ, ਹਰੇਕ ਭੈਣ ਵਾਸਤੇ ਇੱਕ ਖੁੱਲ੍ਹਾ ਹੀ ਸੱਦਾ ਵਾ, ਕਿਉਂਕਿ ਜਿਹੜਾ ਮਰਜ਼ੀ ਅਪਲਾਈ ਕਰ ਸਕਦਾ, ਕਿਉਂਕਿ ਇਹਦੀ ਮੈਰਿਟ ਜਿਹੜੀ ਹੈ ਤਕਰੀਬਨ ਅੱਠਵੀਂ ਦੀ ਹੈਗਾ ਸਰਟੀਫਿਕੇਟ, ਅੱਠਵੀਂ ਦਾ ਜਿਸ ਨੇ ਵੀ ਪਾਸ ਕੀਤੀ ਆ ਉਹ ਇਹ ਜਿਹੜੀ ਜੋਬ ਅਪਲਾਈ ਕਰ ਸਕਦਾ ਹੈ।
ਕਿੰਨੇ ਟੋਟਲ ਪੋਸਟ ਹੈ ਜੀ, ਕਿੰਨੇ ਕੈਂਡੀਡੇਟ ਐਪਲੀਕੇਸ਼ਨ ਆ ਚੁੱਕੀਆਂ?
ਤਕਰੀਬਨ ਕਹਿ ਲਓ ਜੀ ਅਠਤਾਲੀ ਪੋਸਟਾਂ ਵਾ, ਅਠਤਾਲੀ ਦੇ ਵਿੱਚੋਂ ਕਹਿ ਸਕਦੇ ਹਾਂ ਆਪਾਂ ਜਿਹੜੇ ਬੱਤੀ ਇੱਕ ਯੰਗ ਏਜ ਦੇ ਵਿੱਚ ਜਿਹੜੇ ਭਰਤੀ ਹੋਏ ਸੀਗੇ ਵਿਚਾਰੇ, ਇੱਥੇ ਨਗਰ ਨਿਗਮ ਦੇ ਵਿੱਚ ਆਪਣੀਆਂ ਜੋਬ ਦੇ ਰਹੇ ਆ, ਸੇਵਾ ਦੇ ਰਹੇ ਆ। ਜਿੱਥੇ ਕਿ ਮੈਂ ਗੱਲ ਕਰਾਂ ਕਿ ਉਹਨਾਂ ਨੂੰ ਹੁਣ ਇੱਕੋ ਹੀ ਸਹਾਰਾ ਵੇ ਜੇ ਸਾਨੂੰ ਬੱਤੀਆਂ ਨੂੰ ਵੀ ਇਹ ਜਿਹੜੀ ਜੋਬ ਮਿਲ ਜੇ ਤਾਂ ਕਿ ਉਹ ਅਸੀਂ ਜਿਹੜਾ ਆਪਣਾ ਪਰਿਵਾਰ ਦਾ ਵਧੀਆ ਪਾਲਣ ਪੋਸ਼ਣ ਕਰ ਸਕੀਏ। ਜਿੱਥੇ ਗੱਲ ਕਰਦੇ ਹਾਂ ਕਿ ਸੋਲਾਂ ਜੋਬ ਦੀ, ਸੋਲਾਂ ਜੋਬ ਦੇ ਵਿੱਚੋਂ ਚੋਂ ਲੇਡੀਜ਼ ਵੀ ਆ, ਜੈਂਟਸ ਵੀ ਆ, ਅਤੇ ਉਹ ਵੱਖ ਵੱਖ ਕੈਟਾਗਰੀ ਦੇ ਵਿੱਚ ਆਧਾਰ 'ਤੇ ਰੱਖੀਆਂ ਵਾ, ਜਿਸ ਦੇ ਮਤਲਬ ਕਿ ਉਹ ਕੈਟਾਗਰੀ ਚਾਹੇ ਕੋਈ ਮਜ਼੍ਹਬੀ ਸਿੱਖ ਵੀਰ ਵੀਰ ਆ ਮੇਰਾ, ਚਾਹੇ ਜੱਟ ਆ, ਚਾਹੇ ਕੋਈ ਮਿਸਤਰੀ ਭਾਈਚਾਰਾ ਜਾਂ ਕਿਸੇ ਵੀ ਧਰਮ ਦਾ, ਉਹ ਆਪਦੇ ਮੈਰਿਟ ਦੇ ਆਧਾਰ 'ਤੇ ਜਾਂ ਆਪਣੀ ਜੋ ਵੀ ਆ ਉਹ 'ਤੇ ਅਪਲਾਈ ਕਰ ਸਕਦਾ।
ਕੀ ਕੁਆਲੀਫਿਕੇਸ਼ਨ ਕੀ ਰੱਖੀ ਗਈ ਸੀ?
ਕੁਆਲੀਫਿਕੇਸ਼ਨ ਅੱਠਵੀਂ ਪਾਸ ਜਿਹੜਾ ਸਰਟੀਫਿਕੇਟ ਜਿਹਦੇ ਕੋਲ ਹੈਗਾ ਜੀ, ਉਹ ਅਪਲਾਈ ਕਰ ਸਕਦਾ ਜੀ।
ਕਿੰਨੀ ਐਪਲੀਕੇਸ਼ਨ ਹੁਣ ਤੱਕ ਆ ਚੁੱਕੀ ਹੈ?
ਤਕਰੀਬਨ ਕਹਿ ਲਓ ਜੀ ਸਾਡੇ ਕੋਲੇ ਤੇਤੀ ਸੌ ਦੇ ਕਰੀਬ ਐਪਲੀਕੇਸ਼ਨ ਆ ਚੁੱਕੀ ਆ। ਜਿੱਥੇ ਕਿ ਗੱਲ ਮੈਂ ਹੁਣ ਕਰਾਂ ਦਫ਼ਤਰ ਦੇ, ਜੇ ਤੁਸੀਂ ਵੀ ਬਾਹਰ ਨਿਗਾਹ ਮਾਰੋਗੇ ਤੇ ਕਰੀਬ ਲਾਈਨਾਂ ਲੱਗੀਆਂ ਪਈਆਂ ਵਾ, ਲੱਗਦਾ ਵੀ ਸ਼ਾਮ ਤੱਕ ਚਾਰ ਕੁ ਹਜ਼ਾਰ ਦੇ ਕਰੀਬ ਐਪਲੀਕੇਸ਼ਨ ਆ ਜੂਗੀ।
ਬਾਕੀ ਜੇ ਗੱਲ ਕਰੀਏ ਕੋਈ ਐਸਸੀ ਕੋਟਾ ਜਾਂ ਬੀਸੀ ਕੋਟਾ ਤਾਂ ਨਹੀਂ ਕੋਈ ਵਿੱਚ ਹੈਗਾ?
ਸਾਰੇ ਸਾਰੇ ਵਿੱਚ ਹੀ ਆ ਜੀ, ਇਹਦੇ ਸਾਰੇ ਵਿੱਚ ਆ, ਅੱਡ ਅੱਡ ਕੈਟਾਗਰੀ ਦੀਆਂ ਵਿੱਚ ਸਾਰੀਆਂ ਜੋਬ ਹੈਗੀਆਂ ਵਾ। ਮੇਨ ਇਸ਼ੂ ਉੱਥੇ ਹੀ ਲੱਗਦਾ ਬਣਦਾ ਪਿਆ ਵਾ ਵੀ ਜੇ ਕੋਈ ਪ੍ਰੋਬਲਮ ਕ੍ਰੀਏਟ ਹੁੰਦੀ ਹੈ ਤਾਂ ਸ਼ਾਇਦ ਇਸ ਦੇ ਆਧਾਰ 'ਤੇ ਸ਼ਾਇਦ।
ਤੇ ਹੁਣ ਤੱਕ ਜਿਹੜੀ ਐਪਲੀਕੇਸ਼ਨ ਆਈਆਂ ਮੇਅਰ ਸਾਹਿਬ, ਇਹਦੇ 'ਚ ਕੁਆਲੀਫਿਕੇਸ਼ਨ ਜਿਹੜੀ ਇਹਨਾਂ ਨੇ ਐਪਲੀਕੈਂਟ ਹੈਗੇ ਉਹਨਾਂ ਦੀ ਕੀ ਕੀ ਆ ਸਾਹਮਣੇ ਆ ਰਹੀ ਹੈ ਜੀ?
ਕੁਆਲੀਫਿਕੇਸ਼ਨ ਤਾਂ ਸਰ ਜਦੋਂ ਹੁਣ ਇੱਕ ਗਵਰਨਮੈਂਟ ਆਫ ਇੰਡੀਆ ਜਿੱਥੇ ਲੱਗ ਗਿਆ, ਭਾਰਤ ਸਰਕਾਰ ਲੱਗ ਗਿਆ, ਉੱਥੇ ਫਿਰ ਕਿਸੇ ਨੂੰ ਕੋਈ ਇਹ ਦਿਖਦਾ ਹੀ ਨਹੀਂਗਾ ਵੀ ਮੈਂ ਕੀ ਕਰਾਂ, ਅਤੇ ਉਹ ਬਸ ਇੱਕ ਸਰਕਾਰੀ ਜੋਬ ਦੇ ਹੋਣ ਦੇ ਨਾਤੇ ਤਕਰੀਬਨ ਹਰੇਕ ਹੀ ਸਾਡਾ ਬੱਚਾ ਜਿਹੜਾ ਵਾ ਉਹ ਅਪਲਾਈ ਕਰਨ ਦਾ ਇੱਛੁਕ ਆ। ਅਤੇ ਕਿਉਂਕਿ ਹਰੇਕ ਬੱਚੇ ਨੂੰ ਇਹੀ ਹੁੰਦਾ ਵਾ ਵੀ ਸਾਨੂੰ ਇੱਕ ਜਿਹੜੀ ਬੱਝਵੀਂ ਤਨਖਾਹ ਵਾ, ਇੱਕ ਪੱਕੀ ਜੋਬ ਜੇ ਮਿਲ ਜੇ ਤਾਂ ਹਰੇਕ ਹੀ ਪਹੁੰਚ ਕਰਦਾ, ਚਾਹੇ ਕੋਈ ਉਹ ਅਮੀਰ ਘਰਾਣੇ ਦਾ ਹੋਵੇ, ਚਾਹੇ ਮਿਡਲ ਕਲਾਸ ਦਾ ਹੋਵੇ ਅਤੇ ਚਾਹੇ ਕੋਈ ਲੋ ਫੈਮਿਲੀ ਦਾ ਹੋਵੇ।
ਅਹ ਬੇਲਦਾਰ ਦੀ ਜੌਬ ਕੀ ਹੈਗੀ ਹੈ ਜੀ?
ਬੇਲਦਾਰ ਦੀ ਜੋਬ ਸਾਡੀ ਇਹ ਹੁੰਦੀ ਹੈ ਜਿਹੜੀਆਂ ਕਿ ਵਾਟਰ ਸਪਲਾਈ ਦੀਆਂ ਜਿਹੜੀਆਂ ਪਾਈਪਾਂ ਜਿਹੜੀਆਂ ਕਿ ਵਾਰਡਾਂ ਦੇ ਵਿੱਚ ਲੱਗੀਆਂ ਹੋਈਆਂ ਵਾ, ਕਿ ਉਹ ਲੀਕ ਹੋ ਗਿਆ ਜਾਂ ਉਹਨਾਂ ਦੀ ਰਿਪੇਅਰ ਕਰਨੀ ਆ, ਜਾਂ ਸਾਡੇ ਜਿਹੜੇ ਪਾਰਕ ਆ ਉਹਨਾਂ ਦੀ ਸਾਂਭ ਸੰਭਾਲ ਦੀ ਇਹ ਜਿਹੜੀ ਜੋਬ ਆ। ਅੱਧੇ ਬੱਚਿਆਂ ਨੂੰ ਤਾਂ ਵਿਚਾਰਿਆਂ ਨੂੰ ਇਹ ਵੀ ਨਹੀਂ ਪਤਾ ਸੀ ਅਸੀਂ ਅਪਲਾਈ ਕੀ ਕਰਨ ਚੱਲੇ ਹਾਂ, ਅਤੇ ਇੱਕ ਬਸ ਇੱਕ ਭਾਰਤ ਸਰਕਾਰ ਦਾ ਜਿੱਥੇ ਲੋਗੋ ਲੱਗ ਗਿਆ, ਹਰੇਕ ਹੀ ਬਸ ਉਸ ਨੂੰ ਵੇਖ ਕੇ ਅਪਲਾਈ ਕਰਨ ਲੱਗਾ।